ਪੰਜਾਬ ਸਰਕਾਰ ਦੀ ਨਸ਼ਾ ਵਿਰੁੱਧ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਪੁਲਿਸ ਕਮਿਸ਼ਨਰ ਸ਼੍ਰੀਮਤੀ ਪਨਪ੍ਰੀਤ ਕੌਰ ਦੀ ਅਗਵਾਈ ਹੇਠ ਇੱਕ ਵੱਡੀ ਡਰੱਗ ਤਸਕਰੀ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕੁੱਲ ਤੇਰਾਂ ਪੁਆਇੰਟ ਇੱਕ ਕਿਲੋ ਹੈਰੋਇਨ, ਪੰਜ ਗੈਰ ਕਾਨੂੰਨੀ ਬੱਤੀ ਬੋਰ ਪਿਸਤੌਲ, ਬਾਰਾਂ ਜਿੰਦਾ ਕਾਰਤੂਸ, ਤਿੰਨ ਮੈਗਜ਼ੀਨ, ਤਿੰਨ ਲਗਜ਼ਰੀ ਵਾਹਨ ਅਤੇ ਬਾਈ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਕਾਰਵਾਈ ਦਾ ਵੇਰਵਾ ਸਾਂਝਾ ਕਰਦਿਆਂ ਏਡੀਸੀਪੀ ਪਰਮਜੀਤ ਸਿੰਘ ਨੇ ਦੱਸਿਆ ਕਿ ਪੱਚੀ ਮਈ ਦੋ ਹਜ਼ਾਰ ਪੱਚੀ ਨੂੰ ਹੋਈ ਇੱਕ ਪ੍ਰੈਸ ਬਰੀਫਿੰਗ ਦੌਰਾਨ ਉਹਨਾਂ ਨੇ ਦੋ ਮੁੱਖ ਮੁਲਾਜ਼ਮਾਂ ਦੀ ਗ੍ਰਿਫਤਾਰੀ ਦਾ ਖੁਲਾਸਾ ਕੀਤਾ ਹੈ। ਰਿਮਾਂਡ ਦੌਰਾਨ ਕੀਤੀ ਗਈ ਪੁੱਛਤਾਛ ਦੇ ਆਧਾਰ ਤੇ ਇੱਕ ਤੀਜੇ ਸਾਥੀ ਦੀ ਸ਼ਮੂਲੀਅਤ ਸਾਹਮਣੇ ਆਈ ਹੈ, ਜਿਸ ਕਾਰਨ ਸੁਖਜੀਤ ਸਿੰਘ ਉਰਫ ਸੁੱਖਾ ਪੁੱਤਰ ਲਖਵੀਰ ਸਿੰਘ ਵਾਸੀ ਬਿਸ਼ੰਬਰਪੁਰਾ, ਥਾਣਾ ਚਾਟੀਵਿੰਡ, ਅੰਮ੍ਰਿਤਸਰ ਨੂੰ ਤੇਈ ਜੂਨ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੀ ਗ੍ਰਿਫਤਾਰੀ ਤੇ ਪੁਲਿਸ ਨੇ ਸੌ ਗ੍ਰਾਮ ਹੈਰੋਇਨ, ਤਿੰਨ ਗੈਰ ਕਾਨੂੰਨੀ ਬੱਤੀ ਬੋਰ ਪਿਸਤੌਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਸੁਖਜੀਤ ਸਿੰਘ ਉਰਫ ਸੁੱਖਾ ਵਿਰੁੱਧ ਪਹਿਲਾਂ ਵੀ ਅਪਰਾਧਕ ਮਾਮਲਾ ਦਰਜ ਹੈ। ਮੁਲਾਜ਼ਮਾਂ ਦੇ ਵਿਆਪਕ ਨੈਟਵਰਕ ਅਤੇ ਵਿੱਤੀ ਸੰਬੰਧਾਂ ਦੀ ਜਾਂਚ ਜਾਰੀ ਹੈ।
ਮਾਨਯੋਗ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਅਤੇ ਸ਼੍ਰੀ ਮਨਪ੍ਰੀਤ ਸਿੰਘ ਜੀ ਢਿੱਲੋਂ, ਡੀਸੀਪੀ ਇਨਵੈਸਟੀਗੇਸ਼ਨ ਅਤੇ ਏਡੀਸੀਪੀ ਸ਼੍ਰੀ ਜਯੰਤੀਪੁਰੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਆਈਏ ਸਟਾਫ ਦੀ ਟੀਮ ਨੇ, ਸੁਰਿੰਦਰ ਕੁਮਾਰ ਜਿਹਦੇ ਇੰਚਾਰਜ ਨੇ, ਤੇ ਕਾਫੀ ਡਰੱਗ ਦੀ ਰਿਕਵਰੀ ਕੀਤੀ ਸੀ, ਜਿਹਦੇ ਚੱਲਦਿਆਂ ਪਹਿਲਾਂ ਤੇਰਾਂ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਡਿਵੀਜ਼ਨ ਅੱਠ ਦੇ ਵਿੱਚ ਪਰਚਾ ਦਰਜ ਹੈ ਇੱਕ ਸੌ ਬਾਈ ਨੰਬਰ ਸਤਾਈ ਉਨੱਤੀ ਇੱਕੀ ਇਕਾਹਠ ਪਚਾਸੀ, ਜਿਹਦੇ ਚੱਲਦਿਆਂ ਬੈਕਵਰਡ ਲਿੰਕ ਦੇ ਵਿੱਚੋਂ ਸੁਖਪ੍ਰੀਤ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਦੇ ਕੋਲੋਂ ਸੌ ਗ੍ਰਾਮ ਹੈਰੋਇਨ ਅਤੇ ਤਿੰਨ ਪਿਸਟਲ ਬੱਤੀ ਬੋਰ ਤੇ ਛੇ ਜਿੰਦਾ ਰੌਂਦ ਰਿਕਵਰ ਕੀਤੇ। ਸੁਖਪ੍ਰੀਤ ਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਵਿੱਚ ਕੌਣ-ਕੌਣ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ। ਇਹ ਵਿਅਕਤੀ ਤੇ ਪਹਿਲਾਂ ਵੀ ਜਿਹੜਾ ਹੈਗਾ ਅੰਮ੍ਰਿਤਸਰ ਕੈਂਟ ਦੇ ਵਿੱਚ ਕੇਸ ਰਜਿਸਟਰ ਐਨਡੀਪੀਐਸ ਦਾ ਹੋਇਆ, ਜਿਹਦੇ ਵਿੱਚ ਤਿੰਨ ਸਾਲ ਜੇਲ੍ਹ ਰਹਿ ਕੇ ਆਇਆ ਸੀ ਅਤੇ ਇਸ ਸਾਲ ਹੀ ਜ਼ਮਾਨਤ ਤੇ ਬਾਹਰ ਆਏ ਅਤੇ ਸਲੂਨ ਦਾ ਕੰਮ ਕਰਦਾ ਨਾਲ, ਤੇ ਹੁਣ ਦੁਬਾਰਾ ਫਿਰ ਟਰੱਕ ਦਾ ਲੱਗ ਪਿਆ ਕਰਨ ਕੰਮ, ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਪ੍ਰਾਪਰਟੀ ਵਗੈਰਾ ਜਿੱਥੇ ਵੈਰੀਫਾਈ ਸਾਰਾ ਕਰਾ ਕੇ ਸੀਲ ਕਰਾਈ।
ਜਲੰਧਰ ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਇਸ ਰੈਕੇਟ ਨਾਲ ਜੁੜੇ ਸਾਰੇ ਵਿਅਕਤੀਆਂ ਨੂੰ ਕਟਘਰੇ ਦੇ ਵਿੱਚ ਲਿਆਂਦਾ ਜਾਵੇਗਾ ਅਤੇ ਇਹਨਾਂ ਦੇ ਵਿਰੁੱਧ ਹੁਣ ਕਾਰਵਾਈ ਜਾਰੀ ਹੈ। ਜਲੰਧਰ ਤੋਂ ਰਾਜ ਗੁਪਤਾ ਦੀ ਰਿਪੋਰਟ, Star News Punjabi ਦੇ ਲਈ।